ਬੀਤੇ ਕੱਲ ਜੇਕਰ ਮੈਂ ਗੱਲ ਕਰਾਂ ਤੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਪ੍ਰਾਪਤ ਕੀਤੀ ਸੀ। ਵਿਰੋਧੀਆਂ ਨੇ ਕਾਫੀ ਬਿਆਨ ਕੀਤੇ, ਕਾਫੀ ਬਿਆਨਬਾਜ਼ੀ ਕੀਤੀ, ਕਾਫੀ ਉਹਨਾਂ ਤੇ ਵਾਰ ਕੀਤੇ, ਪਰ ਸੱਤਾਧਾਰੀ ਪਾਰਟੀ ਵੱਲੋਂ ਬੜੀ ਵਧੀਆ ਰਣਨੀਤੀ ਅਪਣਾਉਂਦੇ ਹੋਏ ਲੋਕਾਂ ਨੂੰ ਸਿਰਫ ਅਪੀਲ ਕੀਤੀ ਗਈ ਕਿ ਉਹਨਾਂ ਦੇ ਕੰਮਾਂ ਨੂੰ ਵੋਟ ਕੀਤੀ ਜਾਏ। ਉਸ ਤੋਂ ਲੈ ਕੇ ਲਗਾਤਾਰ ਬਟਾਲੇ ਵਿੱਚ ਕੱਲ ਤੋਂ ਜਸ਼ਨ ਦਾ ਮਾਹੌਲ ਹੈ, ਜਗ੍ਹਾ ਜਗ੍ਹਾ ਤੇ ਆਤਿਸ਼ਬਾਜ਼ੀ ਹੋ ਰਹੀ ਹੈ, ਭੰਗੜੇ ਪਾਏ ਜਾ ਰਹੇ ਹਨ। ਅੱਜ ਮੌਕੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਬਟਾਲਾ ਦੀ ਪੁਰਾਣੀ ਤਹਿਸੀਲ ਤੋਂ, ਜਿੱਥੇ ਸਾਰਾ ਤਹਿਸੀਲ ਵਾਸੀਆਂ ਨੇ ਅੱਜ ਲੱਡੂ ਵੰਡੇ ਹਨ ਅਤੇ ਇੱਕ ਦੂਜੇ ਦਾ ਮੂੰਹ ਮਿੱਠਾ ਕਰਵਾਇਆ ਹੈ। ਇੱਥੇ ਖਾਸ ਤੌਰ ਤੇ ਉਹਨਾਂ ਦੇ ਸੱਦੇ ਦੇ ਉੱਤੇ ਬਟਾਲਾ ਦੇ ਵਿਧਾਇਕ ਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼ੈਰੀ ਕਲਸੀ ਪਹੁੰਚੇ ਹਨ, ਜਿਨ੍ਹਾਂ ਨੇ ਸਾਰਿਆਂ ਦਾ ਧੰਨਵਾਦ ਕੀਤਾ ਹੈ। ਉਹਨਾਂ ਨੇ ਕਿਹਾ ਕਿ ਲੋਕਾਂ ਦਾ ਸਾਨੂੰ ਸਾਥ ਚਾਹੀਦਾ ਹੈ, ਇਹ ਮੇਰਾ ਆਪਣਾ ਪਰਿਵਾਰ ਹੈ। ਇੱਥੇ ਉਹਨਾਂ ਖਾਸ ਕਰਕੇ ਬਟਾਲਾ ਵਾਸੀਆਂ ਨੂੰ ਬੇਨਤੀ ਕੀਤੀ ਕਿ ਚੜ੍ਹਦੇ ਸਾਲ ਦੇ ਵਿੱਚ ਜੋ ਨਗਰ ਨਿਗਮ ਦੀਆਂ ਚੋਣਾਂ ਹੋਣੀਆਂ ਹਨ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦਾ ਸਮਰਥਨ ਕੀਤਾ ਜਾਵੇ, ਸਾਡਾ ਜੇ ਮੇਅਰ ਬਣਦਾ ਹੈ ਤੇ ਬਟਾਲੇ ਦੀ ਕਾਇਆ ਕਲਪ ਕੀਤੀ ਜਾਏਗੀ। ਉੱਥੇ ਹੀ ਤਹਿਸੀਲ ਵਾਸੀਆਂ ਨੇ ਸ਼ੈਰੀ ਕਲਸੀ ਦਾ ਧੰਨਵਾਦ ਕੀਤਾ ਹੈ, ਮੌਜੂਦਾ ਸਰਕਾਰ ਦਾ ਧੰਨਵਾਦ ਕੀਤਾ ਹੈ। ਉਹਨਾਂ ਕਿਹਾ ਕਿ ਲੰਬੇ ਸਮੇਂ ਤੋਂ ਸਾਡੀ ਡਿਮਾਂਡ ਸੀ ਕਿ ਤਹਿਸੀਲ ਕੰਪਲੈਕਸ ਨਵਾਂ ਹੋਣਾ ਚਾਹੀਦਾ ਹੈ, ਸਾਨੂੰ ਉਹ ਤੋਹਫਾ ਮਿਲਿਆ ਹੈ ਅਤੇ ਮੌਜੂਦਾ ਸਰਕਾਰ ਜੋ ਵੀ ਵਾਅਦਾ ਕਰਦੀ ਹੈ ਉਹ ਪੂਰਾ ਕਰਦੀ ਹੈ। ਉਹਨਾਂ ਕਿਹਾ ਕਿ ਅਸੀਂ ਹਰ ਹਾਲ ਦੇ ਵਿੱਚ ਹਰ ਜਗ੍ਹਾ ਤੇ ਸ਼ੈਰੀ ਕਲਸੀ ਦੇ ਨਾਲ ਖੜੇ ਹਾਂ, ਆਮ ਆਦਮੀ ਪਾਰਟੀ ਨਾਲ ਖੜੇ ਹਾਂ। ਕੁਝ ਮੌਕੇ ਦੀਆਂ ਤਸਵੀਰਾਂ ਵਿਖਾ ਰਹੇ ਹਾਂ, ਵੇਖਦੇ ਰਹੋ ਚੈਨਲ The RN News।
ਬਿਲਕੁਲ ਜੀ, ਇਹ ਮੇਰਾ ਪਰਿਵਾਰ ਆ ਬਟਾਲਾ ਜੀ, ਔਰ ਮੇਰੇ ਪਰਿਵਾਰ ਦੇ ਲੋਕ ਸਾਰੇ ਇਕੱਠੇ ਹੋਏ ਨੇ ਤੇ ਮੈਨੂੰ ਕਹਿ ਰਹੇ ਸੀ ਵੀ ਇੱਥੋਂ ਹੋ ਕੇ ਜਾਣਾ, ਤਾਂ ਮੈਂ ਕਿਹਾ ਜੀ ਮੈਂ ਆ ਗਿਆ ਜੀ। ਤੇ ਮੈਨੂੰ ਖੁਸ਼ੀ ਆ ਅੱਜ ਤਰਨਤਾਰਨ ਦੀ ਜਿਹੜੀ ਕੱਲ ਜਿੱਤ ਹੋਈ ਆ, ਅੱਜ ਇਹ ਚਾਅ ਨਾਲ ਖੁਸ਼ੀ ਨਾਲ ਲੱਡੂ ਵੰਡ ਰਹੇ ਨੇ। ਸੋ ਇਹੋ ਇੱਕ ਪਰਿਵਾਰ ਦਾ ਕਹਿੰਦੇ ਨਾ ਵੀ ਜਦੋਂ ਮਗਰ ਪਿੱਛੇ ਹੌਸਲਾ ਹੋਵੇ ਤੇ ਫਿਰ ਇਨਸਾਨ ਜਿਹੜਾ ਹੋਰ ਵੱਧ ਚੜ ਕੇ ਅੱਗੇ ਕੰਮ ਕਰਦਾ। ਸੋ ਮੈਨੂੰ ਮਾਣ ਵੀ ਆ, ਖੁਸ਼ੀ ਵੀ ਆ, ਔਰ ਇਹਨਾਂ ਦੀ ਲੰਮੇ ਸਮੇਂ ਤੋਂ ਡਿਮਾਂਡ ਸੀ ਵੀ ਤਹਿਸੀਲ ਜਿਹੜੀ ਨਵੀਂ ਬਣ ਜਾਵੇ। ਅੱਜ ਮੈਨੂੰ ਖੁਸ਼ੀ ਨਾਲ ਕਹਿਣਾ ਪੈ ਰਿਹਾ ਵੀ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਤਹਿਸੀਲ ਜਿਹੜੀ ਹੈ ਇਹਨਾਂ ਨੂੰ ਨਵੀਂ ਮਿਲ ਗਈ ਆ। ਹੁਣ ਮੈਨੂੰ ਇਹੋ ਆ ਵੀ ਇਹਨਾਂ ਦੇ ਕੰਮ ਜਿਹੜੇ ਨੇ ਹੋਰ ਚੜ੍ਹਦੀ ਕਲਾ 'ਚ ਜਾਣ, ਹੋਰ ਤਰੱਕੀਆਂ ਮਾਣਨ ਸਾਰੇ। ਸੋ ਸਰਕਾਰ ਦਾ ਔਰ ਐਮਐਲਏ ਦਾ ਇੱਕ ਨਿੱਜੀ ਫਰਜ਼ ਇਹੋ ਹੁੰਦਾ ਵਾ ਵੀ ਉਹਦੀ ਆਵਾਮ ਜਿਹੜੀ ਜਨਤਾ ਉਹ ਖੁਸ਼ ਰਹਿਣੀ ਚਾਹੀਦੀ। ਆਪੋ ਆਪਣੀ ਸੋਚ ਆ, ਜਿਹੜਾ ਜਿੰਨੀ ਸੋਚ ਦਾ ਮਾਲਕ ਆ ਉਹਨੇ ਉਹ ਕੰਮ ਕਰਨਾ। ਸੋ ਤੁਹਾਡੇ ਸਾਹਮਣੇ ਤਰਨਤਾਰਨ ਦੇ ਲੋਕਾਂ ਨੇ ਰਿਜ਼ਲਟ ਜਿਹੜੀ ਆ ਉਹ ਦੇ ਕੇ ਦੱਸ ਦਿੱਤਾ ਵੀ ਤਰਨਤਾਰਨ ਦੇ ਲੋਕ ਕਿਹਨਾਂ ਨੂੰ ਪਸੰਦ ਕਰਦੇ ਨੇ। ਔਰ ਮੈਨੂੰ ਇੱਕ ਗੱਲ ਦੀ ਹੈਰਾਨੀ ਵੀ ਆ ਤੇ ਅਚੰਭੇ 'ਚ ਵੀ ਆ ਵੀ ਇਹ ਕਾਂਗਰਸੀ ਕਹਿੰਦੇ ਸੀ ਅਸੀਂ 27 ਚ ਆ ਗਏ, ਇਹ ਤੇ ਚੌਥੇ ਨੰਬਰ ਤੇ ਆ ਗਏ ਉੱਥੇ। ਸੋ ਕਹਿਣ ਦਾ ਭਾਵ ਹੰਕਾਰ ਹੋ ਗਿਆ ਸੀ। ਪਹਿਲਾਂ ਕਹਿੰਦੇ ਸਰਕਾਰ ਨਹੀਂ ਬਣਨੀ, ਬਣ ਗਈ। ਫਿਰ ਕਹਿੰਦੇ 6 ਮਹੀਨੇ ਨਹੀਂ ਚੱਲਣੀ, ਫਿਰ ਚੱਲ ਗਈ। ਫਿਰ ਕਹਿੰਦੇ ਬਿਜਲੀ ਵਾਲੀਆਂ ਗਰੰਟੀਆਂ ਨਹੀਂ ਪੂਰੀਆਂ ਹੋਣੀਆਂ, ਉਹ ਵੀ ਹੋ ਗਈਆਂ। ਹੁਣ ਕੀ ਬਿਆਨ ਆਉਂਦੇ ਭਲਾ ਪਤਾ? ਕਦੀ ਬਿਆਨ ਆਉਂਦੇ ਨੇ ਵੀ ਲੋ ਜੀ, ਇਹ ਤੇ ਝਾੜੂ ਵਾਲੇ ਵਿਆਹ ਹੀ ਕਰਾਈ ਜਾਂਦੇ ਨੇ।
ਹੁਣ ਜਿਹੜੇ ਹੈ ਕੁਆਰੇ ਨੇ ਉਹ ਵਿਆਹ ਨਾ ਕਰਾਉਣ? ਹੁਣ 17 ਸਾਲਾਂ ਦੀ ਉਮਰ ਜਿਨ੍ਹਾਂ ਦੀ ਹੋਵੇ, ਜਿਹੜੇ ਇਹਨਾਂ ਦੇ ਲਾ ਲਓ ਲੀਡਰ ਨੇ, ਉਹ ਉਸ ਉਮਰੇ ਤੇ ਵਿਆਹ ਹੋਣੇ ਨਹੀਂ। ਸੋ ਕਹਿਣ ਦਾ ਭਾਵ ਇਹ ਕੋਈ ਸਿਆਸੀ ਬਿਆਨ ਥੋੜਾ ਨੇ। ਫਿਰ ਕੋਈ ਕਹਿ ਦਿੰਦੇ ਕੈਸਾ ਮਟੀਰੀਅਲ ਆ ਗਿਆ ਆ, ਮੋਬਾਈਲ ਚਾਰਜਰਾਂ ਵਾਲਿਆਂ ਨੂੰ ਟਿਕਟਾਂ ਦਿੱਤੀਆਂ। ਇਹ ਲੋਕ ਇਹ ਚੀਜ਼ ਨੂੰ ਨਹੀਂ ਮੰਨਦੇ। ਲੋਕ ਇਹ ਚੀਜ਼ ਨੂੰ ਮੰਨਦੇ ਨੇ ਵੀ ਜਿਹੜਾ ਪਹਿਲਾਂ ਐਮਐਲਏ ਦਾ ਇੱਕ ਨਾਮ ਹੁੰਦਾ ਸੀ, ਇੱਕ ਦਰਜਾ ਐਸਾ ਪੇਸ਼ ਹੁੰਦਾ ਸੀ ਵੀ ਪਤਾ ਨਹੀਂ ਕਿੱਡਾ ਕੁ ਤਗੜਾ ਇੱਕ ਲੈਵਲ ਆ। ਅੱਜ ਆ ਸਾਡੇ ਗੁੱਟ ਫੜ ਕੇ ਇੱਧਰ ਉੱਧਰ ਨੂੰ ਆਪੇ ਖਿੱਚੀ ਫਿਰਦੇ ਵੀ ਆ ਜਾਓ ਵੀ ਆ ਜਾਓ ਵੀ। ਸੋ ਇਹ ਗੈਪ ਹੀ ਨਾ ਜਿਹੜਾ ਸਿਆਸਤ ਦਾ, ਉਹ ਕਵਰ ਕਰ ਦਿੱਤਾ। ਲੋਕ ਐਵੇਂ ਨਹੀਂ ਪਿਆਰ ਕਰਦੇ। ਲੋਕ ਪਰਸਨਲੀ ਮੈਂ ਕਹਿ ਸਕਦਾ ਜਦੋਂ ਉਹਨਾਂ ਦੇ ਹੋਈਏ ਤੇ ਫਿਰ ਉਹਨਾਂ ਨੂੰ ਮਾਣ ਵੀ ਮਹਿਸੂਸ ਹੁੰਦਾ ਵੀ ਯਾਰ ਸਾਡੇ ਪਰਿਵਾਰ ਦੇ ਜੀ ਨੇ। ਸੋ ਮੈਂ ਇੱਕੋ ਬੇਨਤੀ ਹੈ, ਮੇਰੇ ਵੱਲੋਂ ਤੇ ਮੈਂ ਤੇ ਇਹਨਾਂ ਦਾ ਚੌਂਕੀਦਾਰ ਆ, ਮੈਂ ਅੱਗੇ ਵੀ ਕਹਿੰਦਾ ਮੈਂ ਸੇਵਾਦਾਰ ਆ ਇਹਨਾਂ ਦਾ। ਜੇ ਤੇ ਮਰਜ਼ੀ ਇਹਨਾਂ ਦੀ ਆ, ਜੇ ਤੇ ਨਗਰ ਨਿਗਮ ਦਾ ਮੇਅਰ ਬਣਾ ਦੇਣਗੇ ਇਹਨਾਂ ਨੂੰ, ਹੁਣ ਇੰਨਾ ਕੁ ਮੇਰੇ ਤੇ ਆਸ ਵੀ ਆ, ਮਾਣ ਵੀ ਆ, ਔਰ ਇਹਨਾਂ ਨੂੰ ਹੁਣ ਮੈਨੂੰ ਇੱਕ ਨਾ ਰਿਪੋਰਟ ਕਾਰਡ ਨਹੀਂ ਦੇਣੀ ਪੈਂਦੀ। ਇਹਨਾਂ ਨੂੰ ਪਤਾ ਵੀ ਜੇ ਸ਼ੈਰੀ ਨੇ ਕਿਹਾ ਤੇ ਉਹ ਕੰਮ ਕਰੂਗਾ। ਜੇ ਤੇ ਚਾਹੁੰਦੇ ਨੇ ਸ਼ਹਿਰ ਦਾ ਅੰਦਰਲਾ ਸਵਾਰਨਾ ਤੇ ਮੈਂ 6 ਮਹੀਨੇ ਦੀ ਗਰੰਟੀ ਲੈਣਾ, 6 ਮਹੀਨਿਆਂ ਚੋਂ ਜਿਹੜੀਆਂ ਸੜਕਾਂ, ਗਲੀਆਂ, ਨਾਲੀਆਂ ਦੇ ਬਾਰ-ਬਾਰ ਜਿਹੜੇ ਫੋਨ ਆਉਂਦੇ ਸੀ ਵੀ ਆ ਨਹੀਂ ਬਣੀਆਂ, ਰਹਿ ਗਈਆਂ ਨੇ, ਜਿੱਦਣ ਮੇਰਾ ਮੇਅਰ ਕੁਰਸੀ ਤੇ ਬਹਿ ਜਾਂਦਾ, 6 ਮਹੀਨਿਆਂ ਦੇ ਵਿੱਚ ਵਿੱਚ ਸਾਰਾ ਸ਼ਹਿਰ ਦਾ ਅੰਦਰੂਨੀ ਵੀ ਖਲਾਰਾ ਕੱਢ ਦਾਂਗੇ। ਪਰ ਇੱਕ ਵਾਅਦਾ ਕਰਨ ਲੱਗਾ, ਵਾਅਦਾ, ਜਦੋਂ ਦਾ ਮੁਲਕ ਆਜ਼ਾਦ ਹੋਇਆ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਜਿਨ੍ਹਾਂ ਦੀ ਜਿੰਨੀ ਸੋਚ ਉਹਨਾਂ ਨੇ ਆਪੋ ਆਪਣੀ ਸੋਚ ਨਾਲ ਕੰਮ ਕੀਤਾ। ਪਰ ਪਿਛਲੇ 75 ਸਾਲਾਂ ਤੋਂ ਜਿਨ੍ਹਾਂ ਦੀਆਂ ਸਰਕਾਰਾਂ ਰਹੀਆਂ, ਅੱਜ ਤੱਕ ਬਟਾਲੇ ਵਾਸਤੇ ਕੂੜੇ ਦੀ ਜਗ੍ਹਾ ਨਹੀਂ ਹੈਗੀ। ਥਾਂ ਥਾਂ ਤੇ ਕੂੜਿਆਂ ਦੇ ਢੇਰ ਲੱਗਦੇ। ਪਹਿਲਾ ਮੇਰਾ ਇੱਕ ਵਾਅਦਾ, ਜਿੱਦਣ ਮੇਰਾ ਮੇਅਰ ਕੁਰਸੀ ਤੇ ਬਹਿੰਦਾ, ਪਹਿਲੇ ਸਾਈਨ ਉਹਦੇ ਕੋਲ ਮੈਂ ਜਗ੍ਹਾ ਤੇ ਕੂੜੇ ਵਾਲੇ ਕਰਾਉਂਗਾ ਜਿਹੜੇ ਇਹਦੇ ਤੋਂ ਨਿਜਾਤ ਦਵਾਵਾਂਗੇ ਤੇ ਬਾਕੀ ਸੜਕਾਂ, ਗਲੀਆਂ, ਨਾਲੀਆਂ ਤੋਂ ਕੱਢ ਦਿਆਂਗੇ, ਦੂਰ ਕਰ ਦਿਆਂਗੇ। ਆਪਾਂ
ਜਿੰਦਾਬਾਦ।
ਆਪਾਂ ਰਾਜਨੀਤੀ ਕਰਾਂਗੇ ਦੂਜੀ। ਆ ਤਹਿਸੀਲ ਆਈ ਨਾ, ਬਟਾਲੇ ਨੂੰ ਡਿਵੈਲਪ ਕਿਸ ਤਰ੍ਹਾਂ ਕਰਨਾ, ਫਿਰ ਆਪਾਂ ਤੁਰਾਂਗੇ ਹੋਰ ਪਾਸੇ ਨੂੰ ਜਿਹੜੇ ਬੜੇ ਕੰਮ ਰਹਿੰਦੇ ਨੇ। ਹੱਲੇ ਤੇ 75 ਸਾਲਾਂ 'ਚ ਸਾਨੂੰ ਸੜਕਾਂ, ਗਲੀਆਂ, ਨਾਲੀਆਂ ਤੱਕ ਹੀ ਰੱਖੇ ਆ। ਹੁਣ ਬਾਹਰ ਦੀਆਂ ਸੜਕਾਂ ਦਾ ਕੰਮ ਮੁੱਕ ਗਿਆ। ਜਿੱਦਣ ਐਮਐਲਏ ਬਣ ਕੇ ਆਇਆ ਹਾਂ, ਉਦੋਂ ਸ਼ਹਿਰ ਦੇ ਕੀ ਹਾਲਾਤ ਨੇ ਮੈਨੂੰ ਦੱਸ ਦਿਓ। ਮੇਨ ਸੜਕਾਂ ਤੇ ਹੁਣ ਥੋੜੇ ਦਿਨਾਂ ਦੇ ਵਿੱਚ ਵਿੱਚ ਸਾਰੇ ਬਟਾਲੇ ਦੇ ਮੇਨ ਸੜਕਾਂ ਤੇ ਰੋਸ਼ਨੀ ਹੋਣ ਲੱਗੀ ਆ। ਵਧੀਆ ਲਾਈਟਾਂ, ਵਧੀਆ ਰੋਡ ਖੁੱਲੇ ਹੋ ਗਏ ਤੁਹਾਡੇ ਤੇ ਵਧੀਆ ਚੌਂਕ ਜਿਹੜੇ ਨੇ ਡਿਵੈਲਪ ਹੋ ਰਹੇ ਨੇ ਤੁਹਾਡੇ। ਦੇਖੋ, ਨੀਤਾਂ ਨੂੰ ਮੁਰਾਦਾਂ ਹੁੰਦੀਆਂ। ਮੈਂ ਤੁਹਾਨੂੰ ਇੱਕੋ ਬੇਨਤੀ ਕਰਨਾ ਸਾਰਿਆਂ ਨੂੰ, ਇੱਕ ਮੌਕਾ ਦੇ ਦਿਓ, ਤੁਸੀਂ ਦੇ ਦਿੱਤਾ। ਹੁਣ ਤੁਹਾਡਾ ਇੱਕ ਮੌਕਾ ਕੱਢੇ ਤੁਸੀਂ ਕਿੰਨਾ ਟਾਈਮ? 5 ਮਿੰਟ ਮੇਰੇ ਲਈ। ਨੱਪੇ ਬਟਨ, ਹੁਣ 5 ਸਾਲ ਦਾ ਚੌਂਕੀਦਾਰ ਮੈਂ ਵਾਂ। ਉਹ ਤੋਂ ਬਾਅਦ 27 ਚ ਫੇਰ 5 ਮਿੰਟ ਕੱਢ ਲੋਗੇ।
ਨਹੀਂ ਨਹੀਂ ਜੀ, ਭਾਜੀ, ਭਾਜੀ।
ਹਰ ਇੱਕ ਬੰਦਾ ਤੁਹਾਡੇ ਨਾਲ ਹੈ। ਹਰ ਬੰਦਾ ਨਾਲ ਤੁਹਾਡੇ ਭਾਜੀ।
ਤੁਹਾਡੇ ਕੰਮ ਦੇ ਨਾਲ ਹੈ।
ਮੈਨੂੰ ਮਾਣ।
ਤੁਹਾਡੇ
ਕੰਮ ਸਾਰੀ ਦੁਨੀਆ ਖੁਸ਼ ਹੈ।
ਤੁਹਾਡੇ 24 ਘੰਟੇ ਭਾਈ ਨਾਲ।
ਸਾਰਾ ਬਟਾਲਾ ਖੁਸ਼ ਹੈ।
ਮੈਨੂੰ ਮਾਣ।
ਸੂਬਾ ਪ੍ਰਧਾਨ ਬਣਾਉਣਾ।
ਨਹੀਂ, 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 ਮੈਂ ਧੰਨਵਾਦ ਕਰਦਾ ਅਰਵਿੰਦ ਸਰ ਦਾ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਔਰ ਅਮਨ ਅਰੋੜਾ ਜੀ ਦਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਰਾਤ ਦਿਨ ਤੁਹਾਡੀ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਔਰ ਵੱਡੀ ਗੱਲ ਇਹ ਆ ਵੀ ਆਪਣਾਪਨ ਆ, ਵੱਡੇ ਲੀਡਰ ਆਸ਼ੀਰਵਾਦ ਦੇ ਕੇ ਤੋਰਦੇ ਨੇ, ਮੈਨੂੰ ਨਾ ਨਹੀਂ ਕਰਦੇ, ਕੰਮ ਜਿਹੜੇ ਨੇ ਤੁਹਾਡੇ ਸਫਲੇ ਹੋਈ ਜਾ ਰਹੇ ਨੇ। ਸੋ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਆ। ਬਿਜਲੀ ਬੋਰਡ ਦਾ, ਕਿਉਂਕਿ ਕਿਤੇ ਨਾ ਕਿਤੇ ਲੋਡ ਦੀ ਕਮੀ ਆ ਰਹੀ ਸੀ। ਲੋਡ ਦੀ ਕਮੀ ਦਾ ਮਤਲਬ ਵੀ ਬਿਜਲੀ ਘਟਦੀ ਵੱਧਦੀ ਸੀ। ਉਹ ਅੱਜ ਫਿਰ ਸਾਰੇ ਆਲਾ ਅਫਸਰਾਂ ਨਾਲ ਮੀਟਿੰਗ ਵੀ ਕੀਤੀ ਹੈ, ਜਿੱਥੇ ਜਿੱਥੇ ਕੋਈ ਕਮੀਆਂ ਸੀ, ਟਰਾਂਸਫਾਰਮ ਲੱਗਣ ਵਾਲੇ ਸੀ, ਉਹਨਾਂ ਨੂੰ ਉਹ ਵੀ ਦਿਸ਼ਾ ਨਿਰਦੇਸ਼। ਕਹਿਣ ਦਾ ਦੇਖੋ, ਮੈਂ ਇੱਕ ਗੱਲ ਦੱਸਾਂ ਜੀ, ਜੇ ਅੱਜ ਪਰਮਾਤਮਾ ਨੇ ਡਿਊਟੀ ਲਾਈ ਹੈ, ਮੇਰੇ ਲੋਕਾਂ ਨੇ ਡਿਊਟੀ ਲਾਈ ਹੈ, ਉੱਥੇ ਐਂਬੂਲੈਂਸਾਂ ਫਸੀਆਂ ਸੀ। ਮੈਨੂੰ ਇਹ ਲੱਗਾ ਵੀ ਕਿਉਂਕਿ ਮੈਂ ਤੇ ਇਹੋ ਗੱਲ ਕਹਿਣਾ ਹੁੰਦਾ ਆਪਣੇ ਲੋਕਾਂ ਨੂੰ ਵੀ ਹਰ ਬੰਦਾ ਜ਼ਿੰਮੇਵਾਰ ਬਣੋ। ਜੇ ਮੈਂ ਨਹੀਂ ਹੈ ਤੇ ਉੱਥੇ ਕੋਈ ਹੋਰ ਬੰਦਾ ਜ਼ਿੰਮੇਵਾਰੀ ਅਦਾ ਕਰੇ। ਮੈਂ ਤੇ ਕੁਦਰਤੀ ਆਇਆ ਉੱਥੇ, ਮੈਨੂੰ ਪਤਾ ਲੱਗਾ ਕਹਿੰਦੇ 2-2 ਘੰਟਿਆਂ ਤੋਂ ਜਾਮ ਲੱਗਾ ਸੀ। ਬਸ ਮੈਂ ਆ ਕੇ ਆਪਣੀ ਜ਼ਿੰਮੇਵਾਰੀ ਅਦਾ ਕੀਤੀ ਤੇ ਉਸ ਜਾਮ ਨੂੰ ਖੁਲ੍ਹਾਇਆ। ਗੱਲ ਕਹੂੰਗਾ ਜੀ, ਦੇਖੋ, ਬਟਾਲਾ ਮੇਰਾ ਪਰਿਵਾਰ ਆ। ਮੈਂ ਤੇ ਕਿਤੇ ਬਾਹਰ, ਕਿਤੇ ਚੰਡੀਗੜ੍ਹ ਵੀ ਬੈਠੇ ਹੋਈਏ, ਹੋਰ ਕਿਤੇ ਬਾਹਰ ਵੀ, ਜਦੋਂ ਬਟਾਲੇ ਦੇ ਅਗਲੇ ਦੱਸਦੇ, ਕੋਈ ਕਹਿੰਦਾ ਵੀ ਸਾਡੇ ਜਿਤਨਾ ਹੁਣ ਤਰਨਤਾਰਨ ਹੀ ਗਏ ਆ, ਉੱਥੇ ਕਹਿੰਦੇ ਜੀ ਸਾਡੀ ਬੇਟੀ ਵਿਆਹੀ ਹੈ, ਸਾਡਾ ਬੇਟਾ ਵਿਆਹਿਆ, ਇੱਕ ਆਪਣਾਪਨ ਮਹਿਸੂਸ ਹੁੰਦਾ ਵਾ ਵੀ ਉਹ ਇੱਕ ਵੱਖਰੀ ਮੈਨੂੰ ਖੁਸ਼ੀ ਆ ਵੀ ਮੈਨੂੰ ਮੇਰੇ ਬਟਾਲੇ ਦੇ ਲੋਕਾਂ ਦਾ ਸੇਵਾ ਕਰਨ ਦਾ ਮੌਕਾ।
ਸਭ ਤੋਂ ਪਹਿਲਾਂ ਤੇ ਅਸੀਂ ਸ਼ੈਰੀ ਭਾਈ ਦੇ ਇੱਥੇ ਤਹਿਸੀਲ ਚ ਆਉਣ ਤੇ ਧੰਨਵਾਦ ਕਰਦੇ ਹਾਂ। ਤੇ ਅੱਜ ਤੋਂ 5-6 ਮਹੀਨੇ ਪਹਿਲਾਂ ਉਹ ਤਹਿਸੀਲ ਚ ਆਏ ਸੀ ਤੇ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਤਹਿਸੀਲ ਬਾਅਦ ਚ ਜਾਏਗੀ, ਪਹਿਲਾਂ ਤੁਹਾਡੀਆਂ ਉੱਥੇ ਦੁਕਾਨਾਂ ਬਣਾ ਕੇ ਦਿਆਂਗੇ। ਸੋ ਸ਼ੈਰੀ ਭਾਈ ਨੇ ਸਾਨੂੰ ਦੁਕਾਨਾਂ ਉੱਥੇ ਅਲਾਟ ਕਰ ਦਿੱਤੀਆਂ। ਇਹਨਾਂ ਦਾ ਅਸੀਂ ਬਹੁਤ ਬਹੁਤ ਤਹਿਸੀਲ ਕੰਪਲੈਕਸ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਜੀ ਆਇਆਂ ਨੂੰ ਆਖਦੇ ਹਾਂ। ਤੇ ਸ਼ੈਰੀ ਭਾਜੀ ਜਿੱਥੇ ਵੀ ਜਾਂਦੇ ਨੇ, ਉੱਥੇ ਹੀ ਇਹ ਚੰਗੀ ਮਾਰਜਨ ਤੇ ਜਿੱਤ ਕੇ ਆਉਂਦੇ ਨੇ। ਸੋ ਸਾਨੂੰ ਇਹਨਾਂ ਤੇ ਮਾਣ ਹੈ, ਸਾਡੇ ਬਟਾਲੇ ਦੇ ਨੇ, ਸਾਨੂੰ ਇਹਨਾਂ ਤੇ ਮਾਣ ਹੈ ਕਿ ਜਿੱਥੇ ਵੀ ਇਹ ਜਾਂਦੇ ਨੇ ਆਪਣੇ ਫਤਿਹ ਹੋ ਕੇ ਆਉਂਦੇ ਨੇ। ਆਪਣਾ ਪਰਿਵਾਰ, ਇਹਨਾਂ ਦਾ ਪਰਿਵਾਰ ਆ ਸਾਰਾ, ਉਹ ਆਪਣੇ ਮੂੰਹੋਂ ਕਹਿੰਦੇ ਕਿ ਇਹ ਮੇਰਾ ਸਾਰਾ ਪਰਿਵਾਰ ਹੈ। ਸੋ ਆਪਣੇ ਇਹ ਪਰਿਵਾਰ ਦੇ ਵਿੱਚ ਸਦਾ ਵਿਚਰਦੇ ਰਹਿੰਦੇ ਨੇ। ਜਿਹੜਾ ਆਦਮੀ ਮਰਜ਼ੀ ਇਹਨਾਂ ਨੂੰ ਬਾਂਹ ਫੜ ਕੇ ਉੱਧਰ ਲੈ ਜਾਂਦਾ, ਬਾਂਹ ਫੜ ਕੇ ਉੱਧਰ ਲੈ ਜਾਂਦਾ, ਬੱਚਾ ਵੀ ਇਹਨਾਂ ਦੀ ਬਾਂਹ ਫੜ ਲੈਂਦਾ। ਸੋ ਇਹਨਾਂ ਨੇ ਸਾਨੂੰ ਸਾਰੇ ਬਟਾਲੇ ਵਾਲਿਆਂ ਨੂੰ ਇਹਨਾਂ ਤੇ ਬੜਾ ਮਾਣ ਹੈ ਕਿ ਸਾਨੂੰ ਇਹੋ ਜਿਹਾ ਨੇਤਾ ਮਿਲਿਆ, ਹਰ ਬੰਦੇ ਦੀ ਸੋਚਦਾ ਹੈ। ਸਾਡੇ 200 ਪਰਿਵਾਰ ਦਾ ਇਹਨਾਂ ਨੇ ਰੋਜੀ ਰੋਟੀ ਦਾ ਵਸੀਲਾ ਕੀਤਾ। ਸੋ ਇਹ ਜਿੱਥੇ ਵੀ ਕਹਾਂਗੇ, ਅਸੀਂ 24 ਘੰਟੇ ਇਹਨਾਂ ਨਾਲ ਖੜ੍ਹੇ ਹਾਂ।